ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਪਹੁੰਚੇ ਆ ਬਾਈ ਕਾਲੇ ਕੋਲੇ ਦੋਸਤੋ, ਪਿੰਡ ਟਹਿਣੇ ਦੇ ਵਿੱਚ। ਬਾਈ ਦਾ ਵਪਾਰ ਦਾ ਕੰਮ ਆ ਦੋਸਤੋ। ਅੱਜ ਦੀ ਵੀਡੀਓ ਵਿੱਚ ਨਾ ਬਾਈ ਕੋਲੇ ਤਿੰਨ ਨਗ ਆ ਦੋਸਤੋ, ਇੱਕ ਸੂਈ ਸਵਾਈ ਮੱਝ ਤੇ ਦੋ ਦੋਸਤੋ ਗੱਭਣਾ ਵਹਿੜਾਂ ਦੋਸਤੋ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ।
ਠੀਕ ਆ। ਨਾਂ ਦੱਸੀ ਵੀਰ।
ਕਾਲਾ ਸਿੰਘ ਜੀ।
ਕਾਲਾ ਸਿੰਘ। ਤੇ ਬਾਈ ਕਾਲੇ, ਇੱਕ ਵਾਰੀ ਨੰਬਰ ਵੀ ਦੱਸ ਦੀ।
75088।
ਠੀਕ ਆ।
87809 ਜੀ।
ਠੀਕ ਆ।
ਹਾਂਜੀ ਹਾਂ।
ਅੱਜ ਕਿੰਨੇ ਨਗ ਆ ਬਾਈ ਕਾਲੇ?
ਆਪਣੇ ਕੋਲ ਤਿੰਨ ਨਗ ਆ ਜੀ, ਦੋ ਵਹਿੜਾਂ ਤੇ ਇੱਕ ਮੱਝ ਸੂਈ।
ਠੀਕ ਆ। ਠੀਕ ਆ। ਜਰਸੀ ਦੀ ਗੱਲ ਕਰ ਲਈਏ ਬਾਈ, ਕਿੰਨਵਾਂ ਸੂਆ ਸੂਣਾ ਇਹਨੇ?
ਇਹ ਪਹਿਲੇ ਸੂਏ ਸੂਣਾ ਜੀ।
ਠੀਕ ਆ, ਪਹਿਲਾ ਸੂਆ ਸੂੰਦੀ ਹੈ।
ਹਾਂਜੀ।
ਤੇ ਦਿਨ ਕਿੰਨੇ ਲੈ ਜੂ ਬਾਈ ਕਾਲੇ?
ਦਿਨ ਸਹੀ ਲਊਗੀ 14 ਕੁ ਦਿਨ ਲਊਗੀ, 14-15 ਦਿਨ ਪਏ ਬਈ।
ਠੀਕ ਆ, 14-15 ਦਿਨ ਲੈ ਜੂ। ਠੀਕ ਆ। ਕੋਈ ਮਦਰ ਰਿਕਾਰਡ ਵਾਲੇ ਪਾਸੋਂ ਪਤਾ ਹੈ ਬਾਈ?
ਨਹੀਂ, ਪੁੱਛੇ ਨਹੀਂ ਬਈ ਆਪਾਂ।
ਠੀਕ ਆ।
ਹਾਂ।
ਦੁੱਧ ਕਪੈਸਿਟੀ ਦਾ ਕੋਈ ਪਤਾ ਨਹੀਂ ਹੈ?
ਹਾਂ ਹਾਂ।
ਤੇ ਅਨੁਮਾਨ ਬਈ ਕਿੰਨਾ ਕੁ ਪਾ ਸਕਦੀ ਹੈ ਪਹਿਲੇ ਸੂਏ?
ਦੁੱਧ ਕੋਈ 16-17 ਕਿਲੋ ਦੇਊਗੀ ਬਈ।
16-17 ਕਿਲੋ ਪਾ ਦੂ।
ਕੱਦ ਕੁੱਦ ਚੰਗਾ ਬਾਕੀ ਵਹਿੜ ਦਾ।
ਠੀਕ ਆ। ਲਓ ਵੀ ਕੱਦ ਕੱਦ ਪੱਖ ਤੋਂ ਵੇਖੀਏ, ਕੱਦ ਵੇਲ ਵਾਲੀ ਸੋਹਣੀ ਆ ਦੋਸਤੋ।
ਸੀਲ ਸੂਲ ਚੰਗੀ ਹੁੰਦੀ।
ਪੰਜਾਬ ਵਾਲੀ ਜਰਸੀ ਕਹਿ ਸਕਦੇ ਆ ਦੋਸਤੋ, ਕਿਉਂਕਿ ਥੋੜਾ ਜਿਹਾ ਕ੍ਰਾਸ ਪਾਨ ਹੈਗਾ। ਜੇ ਗੱਲ ਕਰੀਏ ਨਾ, ਜੇ ਜਰਸੀ ਦੇ ਸੀਮਨ ਚੰਗੇ ਲੱਗੇ ਨਾ ਦੋਸਤੋ, ਬੱਚੇ ਸੋਹਣੇ ਪਾ ਦੂ। ਹਵਾਨਾ ਵੇਖ ਸਕਦੇ ਆ ਦੋਸਤੋ, ਬਣਾਉਣਾ ਸ਼ੁਰੂ ਕੀਤਾ, ਵੇਖ ਸਕਦੇ ਆ, ਬਿਲਕੁਲ ਸੀਲ ਸਾਊ ਆ। ਬਾਕੀ ਫੇਸ ਵਿਖਾਉਣੇ ਆ ਦੋਸਤੋ, ਤੁਹਾਨੂੰ ਜੱਜਮੈਂਟ ਹੋ ਜਾਣੀ ਆ। ਥੋੜਾ ਜਿਹਾ ਨਾ ਕ੍ਰਾਸ ਪਾਨ ਜ਼ਰੂਰ ਹੈਗਾ ਤੇ ਹੈ ਦੋਸਤੋ, ਜੇ ਗੱਲ ਕਰੀਏ ਨਾ ਜਰਸੀ ਵਾਲੇ ਪੱਖ ਨੂੰ ਬਾਹਲਾ। ਕੱਦ ਕਾਠ ਦੀ ਗੱਲ ਕਰੀਏ, ਪੂਰਾ ਵੱਡਾ ਕੱਦ ਕਾਠ ਆ। ਬਾਕੀ ਦੋਸਤੋ ਤੁਹਾਨੂੰ ਤੋਰ ਕੇ ਵਿਖਾ ਦੇਣੀ ਆ। ਵੇਲ ਵੂਲ ਚੰਗੀ ਆ, ਕੱਦ ਕਾਠ ਦੀ ਗੱਲ ਕਰੀਏ ਪੂਰਾ ਵੱਡਾ। ਲੈ ਵੀ ਕਾਲੇ, ਇੱਕ ਵਾਰੀ ਨਾ ਇਹਦਾ ਗੇੜਾ ਕਢਾ ਦੀ। ਅਨੁਮਾਨ ਹੋ ਜਾਂਦਾ ਹੁੰਦਾ, ਜੇ ਕੋਈ ਵੀਰ ਦੋਸਤੋ ਲੈਣੀ ਚਾਹੁੰਦਾ ਹੋਵੇ ਤਾਂ ਤੁਰੀ ਜਾਂਦੀ ਤੋਂ ਜੱਜਮੈਂਟ ਹੋ ਜਾਣੀ ਆ। 15 ਦਿਨਾਂ ਬਾਈ ਜਾਂਦਾ ਲੈ ਜਾਣੇ ਨੇ। ਦੇਖ ਸਕਦੇ ਆ ਹਵਾਨਾ ਦੋਸਤੋ ਫਿਕਸ ਜਿਹਾ ਹੀ ਰੱਖਣਾ ਤੇ ਬਣਾ ਦੋਸਤੋ, ਜੇ ਗੱਲ ਕਰੀਏ ਨਾ 15 ਦਿਨ ਪਏ ਆ ਬਾਈਆਂ ਦਾ ਤੇ ਸੋਹਣਾ ਤਿਆਰ ਕਰ ਜਾਣਾ ਇਹਨੇ ਹਵਾਨਾ। ਪੰਜਾਬ ਵਾਲੀ ਜਰਸੀ ਕਹਿ ਸਕਦੇ ਆ ਦੋਸਤੋ, ਸੋਹਣਾ ਕੱਦ ਕਾਠ ਆ, ਵੇਲ ਵੂਲ ਚੰਗੀ ਆ। ਇੱਧਰ ਹੀ ਬੰਨ੍ਹਦੀ ਪਾਉਂਦੀ। ਬਾਈ ਕਾਲੇ ਦਾ ਰੇਟ ਕੀ ਕਰਾਂਗੇ?
ਰੇਟ ਇਹਦਾ 58,000 ਸੀ ਜੀ।
58,000। ਮਾਣ ਤਾਨ ਕਰਦੇ ਆ ਬਈ?
ਕਰਦਾ ਕਰਦਾ।
ਲਓ ਵੀ ਜਰਸੀ ਦਾ, ਠੀਕ ਆ।
ਕੱਲੇ ਕੱਚੀ ਕੱਚੀ ਹੋਰ ਸਾਰੀ ਚੀਜ਼।
ਲਓ ਵੀ ਜਰਸੀ ਦਾ ਰੇਟ 58,000 ਰੁਪਏ ਰੱਖਿਆ, ਮੌਕੇ ਤੇ ਮਾਣ ਤਾਨ ਹੋ ਜੂ। ਕੱਦ ਕਾਠ ਸੋਹਣਾ ਦੋਸਤੋ। ਬਾਕੀ ਦੋਸਤੋ 15 ਦਿਨਾਂ ਤਾਈਂ ਤਿਆਰ ਹੋਣਾ, ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ।
ਸੀਲ ਸੂਲ ਚੰਗੀ ਆ ਜੀ।
ਸੀਲ ਸਾਊ ਆ ਬਾਈ ਕਾਲਾ ਦੱਸਦਾ, ਤੇ ਬਾਕੀ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ। 2 ਨੰਬਰ ਤੇ ਜੇ ਗੱਲ ਕਰੀਏ ਨਾ HF ਵੈੜ ਆ, ਇਹ ਵੀ ਸੋਹਣੇ ਕੱਦ ਕਾਠ ਦੇ ਵਿੱਚ ਆ। ਬਾਈ ਕਾਲੇ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਦੂਜੇ ਸੂਈ ਹੁੰਦੀ ਹੈ ਜੀ।
ਇਹ ਦੂਜਾ ਸੂਆ ਸੂੰਦੀ ਆ।
ਹਾਂਜੀ ਹਾਂਜੀ।
ਠੀਕ ਆ। ਦਿਨ ਕਿੰਨੇ ਲੈ ਜੂ ਬਈ ਕਾਲੇ?
ਦਿਨ ਇਹ ਹਫਤਾ ਪਿਆ ਜੀ, ਹਫਤਾ ਜਾਂ 8 ਦਿਨ ਹੈ ਜੀ।
ਇਹਦਾ ਇੱਕ ਹਫਤਾ ਪਿਆ।
ਹਾਂਜੀ ਹਾਂਜੀ।
ਠੀਕ ਆ। ਤੇ ਪਹਿਲੇ ਸੂਏ ਵੀ ਮਾਲਕਾਂ ਨੇ ਦੁੱਧ ਦੱਸਿਆ ਕਿੰਨਾ ਕੁ ਪਾਇਆ ਹੋਵੇ?
ਪਹਿਲੇ ਹੁੰਦੇ ਤੇ 21 ਬਾਈ ਕੋਲ ਦੱਸਣੀ।
21-22 ਕਿਲੋ।
ਹਾਂਜੀ, 21 ਬਾਈ ਕੋਲ ਦੱਸਿਆ।
ਠੀਕ ਆ। ਲਓ ਵੀ ਇਹ ਵੀ ਜੇ ਗੱਲ ਕਰੀਏ ਨਾ ਸੋਹਣੇ ਕੱਦ ਕਾਠ ਦੇ ਵਿੱਚ, ਜਮਾਂ ਗਰਮੀ ਨਹੀਂ ਮਨਾਉਂਦੀ, ਨਹੀਂ ਤਾਂ ਦੋਸਤੋ ਗਾਵਾਂ ਹੁੰਕੀ ਜਾਂਦੀਆਂ ਹੁੰਦੀਆਂ, ਵੇਖ ਸਕਦੇ ਆ। ਤੇ ਕ੍ਰਾਸ ਪੰਜ ਆ ਜੇ ਗੱਲ ਕਰੀਏ ਥੋੜਾ ਜਿਹਾ ਇਹ 'ਚ ਵੀ ਆ, ਤੇ ਕਿਉਂਕਿ ਗਰਮੀ ਵੀ ਘੱਟ ਮਨਾਉਂਦੀ। ਥਣਾਂ ਦਾ ਸਾਈਜ਼ ਵੇਖੋ ਦੋਸਤੋ, ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਗੈਪ ਵੀ ਚੰਗਾ, ਥਣ ਦੋਸਤੋ ਹੈ ਵੀ ਸੋਹਣਾ ਦੇ ਮੁੱਠੀ ਚਵਾਈ ਵਾਲਾ ਲੱਗਿਆ ਦੋਸਤੋ। ਅਨੁਮਾਨ ਆ ਵੀ ਬਾਈਆਂ ਦਾ 5-7 ਦਿਨ ਇਹਨੇ ਲੈ ਜਾਣੇ, ਹਵਾਨਾ ਸੋਹਣਾ ਤਿਆਰ ਕਰ ਜਾਣਾ ਦੋਸਤੋ, ਵੇਖ ਸਕਦੇ ਆ। ਮਗਰਲੇ ਪਾਸੇ ਹਵਾਨਾ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਆ। ਹਜੇ ਦੋਸਤੋ ਢਿੱਲਾ ਪਿਆ ਹਵਾਨਾ ਜੇ ਗੱਲ ਕਰੀਏ ਨਾ, ਵੇਖ ਸਕਦੇ ਆ। ਜਿਵੇਂ ਜਿਵੇਂ ਦੋਸਤੋ ਢਿੱਲ ਨਿਕਲਣੀ ਹੈ ਉਵੇਂ ਉਵੇਂ ਹਵਾਨਾ ਸੋਹਣਾ ਤਿਆਰ ਕਰ ਜਾਣਾ, ਵੇਖ ਸਕਦੇ ਆ। ਅਗਲੇ ਤੋਂ ਅਗਲੇ ਥਣ ਦਾ ਗੈਪ ਚੰਗਾ, ਅਗਲੇ ਤੋਂ ਮਗਰਲੇ ਦਾ ਵੀ ਚੰਗਾ ਦੋਸਤੋ। ਤੇ ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਕੱਦ ਕਾਠ ਦੀ ਗੱਲ ਕਰੀਏ ਪੂਰਾ ਵੱਡਾ ਕੱਦ ਕਾਠ, ਵੇਲ ਵੂਲ ਚੰਗੀ ਆ। ਲੈ ਵੀ ਕਾਲੇ, ਇਹਦਾ ਵੀ ਗੇੜਾ ਕਢਾ ਦੀ ਇੱਕ ਵਾਰੀ। ਵੇਖ ਸਕਦੇ ਆ, ਸੋਹਣਾ ਹਵਾਨਾ ਤਿਆਰ ਕਰ ਜਾਣਾ ਕਰਮ ਵਾਲੀ ਨੇ, ਵੇਖ ਸਕਦੇ ਆ। ਲਗਭਗ ਹਫਤੇ ਦੇ ਨੇੜ ਗੇੜ ਇਹਨੇ ਲੈ ਜਾਣੇ ਦਿਨ। ਕੱਦ ਕਾਠ ਦੀ ਗੱਲ ਕਰੀਏ ਸੋਹਣਾ ਕੱਦ ਕਾਠ ਆ, ਵੇਲ ਵੂਲ ਚੰਗੀ ਆ। ਪਹਿਲੇ ਸੂਏ ਬਾਈਆਂ ਦਾ 21-22 ਲੀਟਰ ਮਾਲਕਾਂ ਨੇ ਦੱਸਿਆ, ਐਤਕੀਂ ਅਨੁਮਾਨ ਆ ਵੀ ਉਸ ਤੋਂ ਵੀ ਜ਼ਿਆਦਾ ਦੇ ਸਕਦੀ ਆ। ਬਾਕੀ ਦੋਸਤੋ ਸੇਵਾ ਤੇ ਨਿਰਭਰ ਹੁੰਦਾ, ਜਿਹੜਾ ਵੀਰ ਸੰਭਾਈ ਕਰਦਾ ਤਾਂ ਉਹ ਜਾਂ ਦੁੱਧ ਪਾ ਲੈਂਦਾ। ਬਈ ਕਾਲੇ, ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਮੁੱਲ 88,000 ਰੁਪਏ।
ਇਹਦਾ ਮੁੱਲ ਵੀ 88,000।
ਹਾਂਜੀ ਹਾਂਜੀ।
ਠੀਕ ਹੈ, ਇਹ ਚੋਂ ਹੀ ਮਾਣ ਤਾਨ ਕਰਦੇ ਆਂ।
ਕਰਦਾ ਕਰਦਾ।
ਠੀਕ ਆ। ਲਓ ਵੀ ਇਹਦਾ ਰੇਟ 88,000 ਰੁਪਈਆ, ਮੌਕੇ ਤੇ ਥੋੜਾ ਬਹੁਤਾ ਮਾਣ ਤਾਨ ਹੋ ਜੂ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਆ ਕੇ ਤੁਸੀਂ ਤਸੱਲੀ ਕਰ ਲੈਣੀ ਹੈ ਜਿਹੜੇ ਵੀਰ ਨੇ ਪੈਸੇ ਲਾਉਣੇ ਆ। ਇਸ ਤੋਂ ਅੱਗੇ ਦੋਸਤੋ ਇੱਕ ਬਾਈ ਕੋਲੇ ਮੱਝ ਆ ਸੂਈ ਸਵਾਈ, ਇਹਦੇ ਬਾਰੇ ਜਾਣਕਾਰੀ ਲੈ। ਬਾਈ ਕਾਲੇ, ਇਹਦੀ ਕੀ ਡਿਟੇਲ ਆ?
ਇਹ ਜੀ ਕੱਲ ਸੂਈ ਮੈਂ, ਇਹ ਕੱਲ ਸੂਈ ਆ ਸੁਬਾਹ ਜੀ, ਸੁਬਾਹ 8-9 ਵਜੇ ਸੂਈ ਕੱਲ੍ਹ ਹੀ।
ਕੱਲ ਸੂਈ ਆ, ਸਵੇਰ 8-9 ਵਜੇ ਸੂਈ ਆ। ਠੀਕ ਆ।
ਹਾਂਜੀ ਹਾਂਜੀ।
ਤੇ ਬਾਈ ਜੇਰ ਜੂਰ ਓਕੇ ਆ?
ਜੇਰ ਜੂਰ ਪੈ ਗਈ ਵਧੀਆ। ਹਾਂਜੀ।
ਠੀਕ ਆ। ਤੇ ਬਾਈ ਸੂਆ ਕਿੰਨਵਾਂ ਸੂਈ ਆ?
ਇਹ ਚੌਥੇ ਸੂਈ ਹੋਣੀ।
ਠੀਕ ਆ, ਚੌਥਾ ਸੂਆ ਸੂਈ ਆ।
ਹਾਂਜੀ ਹਾਂਜੀ।
ਬੱਚਾ ਕੀ ਦੇਤਾ ਬਾਈ?
ਬੱਚੇ ਕੱਟੀ ਨੂੰ ਜਨਮ ਦਿੱਤੇ ਨੇ।
ਕੱਟੀ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਦੇ ਦੂ ਕੋਈ 13 14, 13 14 ਕੋਈ ਦੇਊਗੀ। ਬਾਕੀ ਉਹਦੇ ਸੇਵੇ ਤੇ ਗੱਲ ਹੈ, ਵੱਧ ਦੇ ਸਕਦੀ।
ਠੀਕ ਆ, ਠੀਕ ਆ। ਲਓ ਵੀ ਪਤਲੀ ਚਮੜੀ ਦੇ ਵਿੱਚ ਆ, ਚੌਥਾ ਸੂਆ ਸੂਈ ਆ। ਥਣਾਂ ਦਾ ਸਾਈਜ਼ ਵੇਖ ਸਕਦੇ ਆ। ਜੇ ਗੱਲ ਕਰੀਏ ਨਾ 2 ਵਜੇ ਆ ਦੋਸਤੋ ਦੁਪਹਿਰ ਦੇ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਹਵਾਨਾ ਹਜੇ ਢਿੱਲਾ ਪਿਆ ਦੋਸਤੋ, ਕਿਉਂਕਿ ਕੱਲ ਦੀ ਸੂਈ ਆ।
ਹਾਂ, ਹੁਣ ਤਾਂ ਹੌਲੀ ਲੇਵਾ ਕਰੂੰਗਾ ਹਫ਼ਤੇ।
ਜਿਵੇਂ ਜਿਵੇਂ ਸੇਵਾ ਹੋਣੀ ਹੈ ਦੋਸਤੋ, ਉਵੇਂ ਉਵੇਂ ਇਹਨੇ ਸੋਹਣਾ ਹਵਾਨਾ ਭਰ ਜਿਆ ਕਰਨਾ, ਕਿਉਂਕਿ ਚੌਥਾ ਸੂਆ ਸੂਈ ਆ ਤੇ ਪਤਲੀ ਚਮੜੀ ਦੇ ਵਿੱਚ ਆ, ਕੁੰਡਾ ਸਿੰਗ ਆ, ਕੱਟੀ ਨੂੰ ਜਨਮ ਦਿੱਤਾ ਇਹਨੇ। ਜੇ ਗੱਲ ਕਰੀਏ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ, ਸਾਫ ਸੁਥਰੀ ਆ ਦੋਸਤੋ। ਲੈ ਬਈ ਕਾਲੇ, ਇਹਦਾ ਵੀ ਗੇੜਾ ਕਢਾ ਦੀ ਇੱਕ ਵਾਰੀ, ਜੱਜਮੈਂਟ ਹੋ ਜਾਂਦੀ ਆ। ਲਓ ਵੀ, ਸੇਮ ਸਾਈਜ਼ ਦੇ ਵਿੱਚ ਹੀ ਥਣ ਚਾਰੇ। ਜੇ ਗੱਲ ਕਰੀਏ, ਦੁਪਹਿਰ ਦੇ 2 ਵੱਜ ਚੁੱਕੇ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਸਿੰਗ ਬਿਲਕੁਲ ਕੁੰਡਾ ਦੋਸਤੋ, ਬੱਚੇ ਦਾ ਥੋੜਾ ਜਿਹਾ ਕਰਦੀ ਆ। ਸਾਫ ਸੁਥਰੀ ਮੱਝ ਆ ਦੋਸਤੋ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇਹਦੀ ਤੁਸੀਂ ਇੱਥੇ ਆ ਕੇ ਚਵਾਈ ਕਰ ਸਕਦੇ ਆ। ਦੇਖ ਸਕਦੇ ਆ ਮਗਰਲੇ ਪਾਸੇ ਹਵਾਨਾ ਦੋਸਤੋ, ਬਹੁਤ ਖੁੱਲਾ ਹਵਾਨਾ ਤੇ ਸੇਮ ਹੀ ਥਣ ਆ ਦੋਸਤੋ। ਆਹ ਕੱਟੀ ਆ ਦੋਸਤੋ, ਵੇਖ ਸਕਦੇ ਆ, ਕੱਦ ਕਾਠ ਵਾਲੀ ਕੱਟੀ ਆ ਦੋਸਤੋ, ਜਿਹੜਾ ਵੀ ਸਾਂਭਦਾ। ਤੇ ਰੇਟ ਇਹਦਾ ਵੀ ਆਪਾਂ ਬਾਈ ਕਾਲੇ ਤੋਂ ਪੁੱਛ ਲੈਂਦੇ ਆ। ਵੇਖ ਸਕਦੇ ਆ, ਦੋਵੇਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਤੀ। ਜੇਰ ਜੂਰ ਬਾਈ ਕਾਲਾ ਦਾ ਓਕੇ ਆ। 13-14 ਕਿਲੋ ਬਾਈ ਦਾ ਦੁੱਧ ਪਾ ਦੂਗੀ। ਬਾਈ ਕਾਲੇ, ਇਹਦਾ ਰੇਟ ਕੀ ਕਰਾਂਗੇ?
ਇਹਦਾ ਮੁੱਲ 1.10 ਹੈ ਜੀ।
ਇਹਦਾ ਮੁੱਲ 1.10। ਠੀਕ ਆ, ਮਾਨਤਾਨ ਕਰ ਦਿਆਂਗੇ ਬਈ?
ਹਾਂਜੀ, ਕਰ ਦਾਂਗੇ।
ਠੀਕ ਆ। ਲਓ ਵੀ, ਇਹਦਾ ਰੇਟ ਆ ਜਿਹੜਾ 1,10,000 ਰੁਪਿਆ। ਉਹ ਵੀ ਇੱਕ ਬਾਈ ਕੋਲ HF ਵੈੜ ਹੋਰ ਆ ਬਾਈਆਂ ਦਾ, ਇਹ ਵੀ ਸੇਲ ਕਰ ਦਿੰਨੇ ਆ, ਇਹਦੀ ਵੀ ਜਾਣਕਾਰੀ ਤੁਹਾਨੂੰ ਲੈ ਦਿੰਨੇ ਆ, ਕਿਉਂਕਿ ਇਹ ਵੀ ਦੋਸਤੋ ਗੱਭਣ ਆ। ਬਾਈ ਕਾਲੇ, ਇਹਦੀ ਕੀ ਡਿਟੇਲ ਹੈ? ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਤੀਜੇ ਸੂਏ ਸੂੰਦੀ।
ਇਹ ਤੀਜਾ ਸੂਆ ਸੂੰਦੀ ਆ।
ਹਾਂਜੀ ਹਾਂਜੀ।
ਠੀਕ ਆ, ਕਿੰਨੇ ਦਿਨ ਲੈ ਜੂ ਬਾਈ ਇਹ ਸੂਣ ਦੇ ਵਿੱਚ?
ਇਹਦੇ ਪਏ ਆ 9-10 ਦਿਨ ਪਏ ਜੀ।
9-10, 8-10 ਦਿਨ ਦੇ ਲਗਭਗ ਪਏ ਆ।
8 ਦਿਨ ਲੈ, 10 ਦਿਨ ਲਈ। ਹਾਂਜੀ ਹਾਂ।
ਠੀਕ ਆ। ਤੇ ਬਾਈ ਦੁੱਧ ਕਿੰਨਾ ਕੁ ਪਾਉਂਦੀ ਹੈ, ਮਾਲਕਾਂ ਨੇ ਦੱਸਿਆ ਹੋਵੇ?
ਦੁੱਧ ਦੱਸਿਆ, ਪਿਛਲੇ ਸੂਏ ਦਿੱਤਾ ਦੁੱਧ ਜੀ 19-20 ਕਿਲੋ ਜੀ।
19-20 ਕਿਲੋ ਦਿੱਤਾ।
ਹਾਂਜੀ ਹਾਂਜੀ।
ਠੀਕ ਆ। ਲਓ ਵੀ, ਇਹ ਵੀ ਕ੍ਰੋਸ ਅੰਗ ਦੇ ਵਿੱਚ ਵਹਿੜ ਆ, ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ। ਜੇ ਗੱਲ ਕਰੀਏ ਨਾ, ਹਫਤਾ 10 ਦਿਨ ਬਾਈ ਕਾਲਾ ਆਂਦਾ ਇਹਨੇ ਲੈ ਜਾਣੇ ਆ। ਦੇਖ ਸਕਦੇ ਆ, ਥਣਾਂ ਦਾ ਸਾਈਜ਼ ਤੁਹਾਨੂੰ ਵਿਖਾ ਦਿੰਨੇ ਆ। ਢਿੱਲ ਹਵਾਨੇ 'ਚ ਤੁਹਾਨੂੰ ਜੱਜਮੈਂਟ ਹੋ ਜਾਣਾ, ਕਾਫੀ ਪਈ ਆ ਤੇ ਹਵਾਨਾ ਇਹਨੇ ਚੰਗਾ ਬਣਾ ਜਾਣਾ ਦੋਸਤੋ, ਫਿਕਸ ਹੀ ਹਵਾਨਾ ਤੇ ਮੁੱਠੀ ਚਵਾਈ ਵਾਲਾ ਥਣ ਲੱਗਿਆ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਦੇਖ ਸਕਦੇ ਆ, ਤੀਜਾ ਸੂਆ ਸੂਣ ਵਾਲੀ ਆ। ਦੇਖ ਸਕਦੇ ਆ, ਥਣਾਂ ਦਾ ਸੇਮ ਸਾਈਜ਼ ਹੀ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਫੇਸ ਦਾ ਚੈੱਕ ਕਰ ਸਕਦੇ ਆ ਦੋਸਤੋ, ਤੀਜਾ ਸੂਆ ਸੂਣਾ। ਤੇ ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ। ਲੈ ਵੀ ਕਾਲੇ, ਖੋਲ ਲਈਏ ਵੀ।
ਬਾਈ ਕੋਲੇ ਨਾ ਜੇ ਗੱਲ ਕਰੀਏ ਚਾਰ ਨਗ ਸੀ, ਚਾਰਾਂ ਦੀ ਪ੍ਰੋਪਰ ਜਾਣਕਾਰੀ ਲੈਤੀ। ਵੈਸੇ ਬਾਈਆਂ ਦਾ ਤਿੰਨਾਂ ਦੀ ਬਣਾਉਣੀ ਸੀ, ਇਹਦੀ ਵੀ ਨਾਲ ਤੁਹਾਨੂੰ ਵੀਡੀਓ ਵਿਖਾ ਦਿੰਨੇ ਆ। ਜਿਹੜੇ ਵੀਰ ਦੇ ਪਸੰਦ ਹੋਏ ਤੇ ਇਹ 10 ਦਿਨਾਂ ਦੇ ਲਗਭਗ ਬਾਈਆਂ ਦਾ ਲੈ ਜੂਗੀ। ਰਾਜੀ ਭਲੀ ਇਹ ਵੀ ਚੰਗੀ ਆ, ਸੰਭਾਈ ਸੰਭੂਈ ਜਿਹੜੇ ਵੀਰ ਤੋਂ ਆਈ ਹੈ ਚੰਗੀ ਆ। ਬਾਈ ਕਾਲੇ, ਇਹਦਾ ਕੀ ਰੇਟ ਕਰਾਂਗੇ?
ਇਹਦਾ ਮੁੱਲ 62,000 ਰੁਪਏ।
ਇਹਦਾ ਮੁੱਲ 62,000।
ਹਾਂਜੀ।
ਲਓ ਵੀ, ਇਹਦਾ ਮੁੱਲ 62,000 ਆ, ਮੌਕੇ ਤੇ ਮਾਣ ਤਾਨ ਹੋ ਜੂ ਜਿਹੜੇ ਵੀਰ ਦੇ ਪਸੰਦ ਹੋਵੇ। ਇਹ ਗੱਭਣਾ ਦੋਸਤੋ, ਜੇ ਗੱਲ ਕਰੀਏ ਨਾ ਗਾਵਾਂ ਤਾਂ ਬਾਈ ਕੋਲੇ ਤਿੰਨ ਸੀ, ਤਿੰਨੇ ਹੀ ਗੱਭਣਾ ਤੇ ਮੱਝ ਸੂਈ ਸਵਾਈ ਆ, ਉਹਦੀ ਤੁਸੀਂ ਚਵਾਈ ਕਰ ਸਕਦੇ ਆ। ਕੋਈ ਵੀ ਨਗ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਨੰਬਰ ਬਾਈ ਕਾਲੇ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।